ਵਾਲੇ ਪ੍ਰਭੂ ਯਿਸੂ ਮਸੀਹ ਦੇ ਬੇਟੇ ਬੇਟੀਆਂ ਇਸ ਟਾਈਮ ਇਸ ਪ੍ਰੋਗਰਾਮ ਨਾਲ ਜੁੜ ਗਏ ਹੋ। ਖੁਦਾਵੰਦ ਤੁਹਾਨੂੰ ਸਾਰਿਆਂ ਨੂੰ ਬਰਕਤ ਦੇ। ਇਹ ਤੁਹਾਡਾ ਆਪਣਾ ਪ੍ਰੋਗਰਾਮ ਆਓ ਦੁਆ ਕरें, Let us pray together. ਜਿੰਨੇ ਬੇਟੇ ਬੇਟੀਆਂ let's pray together ਵਿੱਚ ਜੁਆਇਨ ਹੋਏ ਨੇ, ਖੁਦਾਵੰਦ ਯਿਸੂ ਮਸੀਹ ਆਪ ਸਭ ਨੂੰ, ਘਰਾਣਿਆਂ ਨੂੰ, ਖਾਨਦਾਨ ਨੂੰ ਬਰਕਤ ਦੇ। ਜਿੰਨੇ ਬੱਚੇ ਟਿਕਟੌਕ ਤੇ ਜੁਆਇਨ ਨੇ, ਖੁਦਾਵੰਦ ਸਭ ਨੂੰ ਬਰਕਤ ਦੇ। ਜਿੰਨੇ ਬੱਚੇ ਫੇਸਬੁੱਕ ਤੇ ਜੁਆਇਨ ਨੇ, ਜਿੰਨੇ ਬੱਚੇ WhatsApp ਗਰੁੱਪਾਂ ਵਿੱਚ ਜੁਆਇਨ ਨੇ, ਖੁਦਾਵੰਦ ਯਿਸੂ ਮਸੀਹ ਸਲਾਮਤੀ ਆਪ ਸਭ ਉੱਤੇ ਬਣੀ ਰਹੇ। God is good God. ਪ੍ਰਭੂ ਪਰਮੇਸ਼ਰ ਭਲਾ ਪਰਮੇਸ਼ਰ ਹੈ। ਮੈਂ ਤੁਹਾਡਾ ਆਪਣਾ ਆਰਚ ਬਿਸ਼ਪ ਡਾਕਟਰ ਸੈਮ ਸੀ ਕਲਿਆਣ, ਮੇਰੇ ਨਾਲ ਨੇ रेवरेंड डॉक्टर हरदिल जीज।
ਜੀ ਜੀ।
सो मेरी तरफ से, रेवरेंड हरदिल जीज की तरफ से आप सबको ਪਿਆਰ ਨਾਲ ਭਰੀ ਸ਼ਹਿਦ ਨਾਲ ਮਿੱਠੀ ਜੈ ਮਸੀਹ ਦੀ।
ਜੈ ਮਸੀਹ ਕੀ।
ਸਲਾਮ।
ਸ਼ਾਲੋਮ।
Shalom, good evening, praise the Lord. ਜੈ ਯਿਸੂ ਦੀ, ਜੈ ਯਿਸੂ ਮਸੀਹ ਦੀ। ਸਲਾਮ ਜੀ, ਕਰਤਾਵੇ ਸਤੋਤਰਮ। ਖੁਦਾਵੰਦ ਯਿਸੂ ਮਸੀਹ ਆਪ ਸਭ ਕੋ ਘਰਾਣੇ
ਜੀਓ ਜੀ, ਜੀਓ ਜੀ, ਕੀ ਹਾਲ ਹੈ?
ਖਾਨਦਾਨਾਂ ਨੂੰ ਖੁਦਾਵੰਦ ਯਿਸੂ ਮਸੀਹ ਬਹੁਤ ਬਹੁਤ ਬਰਕਤ ਆਸ਼ੀਸ਼ ਦੇ ਔਰ ਖੁਦਾਵੰਦ ਯਿਸੂ ਮਸੀਹ ਸਲਾਮਤੀ ਹਮੇਸ਼ਾ ਤੋਂ ਹਮੇਸ਼ਾ ਤੱਕ ਆਪ ਸਭ ਦੇ ਉੱਤੇ, ਘਰਾਣਿਆਂ ਉੱਤੇ, ਖਾਨਦਾਨਾਂ ਉੱਤੇ ਹਮੇਸ਼ਾ ਖੁਦਾ ਦੀ ਸਲਾਮਤੀ ਬਣੀ ਰਹੇ। God is good God. God is good God. ਪ੍ਰਭੂ ਪਰਮੇਸ਼ਰ ਭਲਾ ਪਰਮੇਸ਼ਰ ਹੈ।
ਹਾਲੇਲੂਇਆ।
ਦੁਆਵਾਂ ਨੂੰ ਸੁਣਨ ਵਾਲਾ ਹੈ ਔਰ ਦੁਆਵਾਂ ਨੂੰ ਸੁਣ ਕੇ ਖੁਦਾ ਜਵਾਬ ਦੇਣੇ ਵਾਲਾ ਹੈ। ਉਹਦੀ ਨਾਂ ਦੀ ਜਿੰਦਾ ਨਾਂ ਦੀ ਤਾਰੀਫ ਧੰਨਵਾਦ ਕਰਦੇ ਨਾ ਕਰਿਆ ਕਰ ਜਦੋਂ ਮੈਂ ਕਰਦਾ ਨਾ। ਕੋਈ ਨਹੀਂ ਕਰਨ ਦੇ, ਕੋਈ ਨਹੀਂ ਕਰਨ ਦੇ, ਆਵਾਜ਼ ਬੰਦ ਹੀ ਰਹਿਣ ਦੇ। ਕੀ ਕਰ ਲੂਗਾ ਆਵਾਜ਼ ਕਰਕੇ?
ਗਾਲਾਂ ਗੰਦੀਆਂ।
ਕੋਈ ਗੱਲ ਨਹੀਂ, ਕੱਢਣ ਦੇ, ਕੋਈ ਗੱਲ ਨਹੀਂ। Glory to God, glory to God, glory to God, glory to God. ਪਰਮ ਪ੍ਰਧਾਨ ਸਰਵ ਸ਼ਕਤੀਮਾਨ ਪ੍ਰਭੂ ਯਿਸੂ ਮਸੀਹ, ਤੇਰੇ ਨਾਂ ਤੇ ਸ਼ੁਕਰਗੁਜ਼ਾਰ ਹਾਂ।
ਹਾਲੇਲੂਇਆ।
ਜਿੰਨੇ ਬੇਟੇ ਬੇਟੀਆਂ ਜੁੜ ਚੁੱਕੇ ਨੇ, ਖੁਦਾਵੰਦ ਇਹਨਾਂ ਨੂੰ, ਪਰਿਵਾਰਾਂ ਨੂੰ, ਖਾਨਦਾਨਾਂ ਨੂੰ, ਘਰਾਣਿਆਂ ਨੂੰ ਬਹੁਤ ਸਾਰੀ ਬਰਕਤ ਆਸ਼ੀਸ਼ ਦੇਣੀ। ਆਪਣੀ ਵੱਡੀ ਦਇਆ ਕਿਰਪਾ ਰਹਿਮ ਕਰ। ਜਿੰਨੀਆਂ ਇਬਲੀਸੀ ਤਾਕਤਾਂ ਬਾਰ-ਬਾਰ ਆਉਂਦੀਆਂ ਨੇ, ਯਿਸੂ ਮਸੀਹ ਕੇ ਨਾਮ ਵਿੱਚ ਸਾਰੀਆਂ ਇਬਲੀਸੀ ਤਾਕਤਾਂ ਦਫਾ ਦੂਰ ਕਰ ਦਿੰਦੇ ਹਾਂ।
ਹਾਲੇਲੂਇਆ।
ਅਬਲੀਸ ਸ਼ੈਤਾਨ ਸ਼ਰਮਿੰਦਾ ਕੀਤਾ ਜਾਵੇ।
ਹਾਲੇਲੂਇਆ।
ਯਿਸੂ ਜੀ, ਸਾਰੀ ਮਹਿਮਾ, ਸਾਰੇ ਇੱਜ਼ਤ ਜਲਾਲ ਯਿਸੂ ਤੁਹਾਡੇ ਨਾਮ ਨੂੰ ਮਿਲੇ। ਅਸੀਂ ਘਟੀਏ, ਤੁਸੀਂ ਵਧੋ। ਤੁਹਾਡੇ ਨਾਮ ਨੂੰ ਪ੍ਰਭੂ ਯਿਸੂ ਮਸੀਹ ਇੱਜ਼ਤ ਔਰ ਜਲਾਲ ਦੇਣਾ ਚਾਹੁੰਦੇ ਹਾਂ।
ਹਾਲੇਲੂਇਆ।
ਸਾਡੀ ਜ਼ਿੰਦਗੀ 'ਚ ਯਿਸੂ ਤੁਹਾਡੇ ਨਾਮ ਨੂੰ ਜਲਾਲ ਮਿਲੇ।
ਯੈਸ ਖੁਦਾ।
ਗਲੋਰੀ ਟੂ ਗਾਡ। ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ ਯਿਸੂ ਮਸੀਹ, ਤੇਰਾ ਸ਼ੁਕਰ, ਤੇਰਾ ਸ਼ੁਕਰ, ਤੇਰਾ ਸ਼ੁਕਰ, ਤੇਰਾ ਸ਼ੁਕਰ। ਰਬਾ ਸ਼ੰਦਰਬਾ ਰਬਾ ਸ਼ੰਦਰਬਾ ਰਬਾ ਸ਼ੰਦਰਬਾ ਰਬਾ ਸ਼ੰਦਰਬਾ ਰੋਬਿਨਾ ਲਬਾ ਖਾਲਾ ਰਬਾ ਰਿਬੋਲੀ ਰਬਾ ਖਾਲਾ ਰਬਾ ਸ਼ੁਕਲ ਰਬੋ ਰਬਾ ਸ਼ੰਦਰਬਾ ਰਬਾ ਸ਼ੰਦਰਬਾ ਰਬਾ ਸ਼ੰਦਰਬਾ। ਹਾਲੇਲੂਇਆ, ਹਾਲੇਲੂਇਆ, ਰਿਬਾ ਬਾਬਾ ਬਾਬਾ ਬਾਬਾ। ਹਾਲੇਲੂਇਆ, ਹਾਲੇ ਬਗੈਰਤ ਸ਼ੀਰਾਬਾ ਖਾਲਾ ਰਬਾ ਸ਼ਿਕਲ ਰਬੋ ਰਬਾ ਬਾਬਾ ਬਾਬਾ ਬਾਬਾ। ਹਾਲੇਲੂਇਆ, ਰਿਬਾ ਬਾਬਾ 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 ਰੋਬਿਨਾ ਲਬਾ ਖਾਲਾ ਰਬਾ ਸ਼ਿਕਲ ਰਬੋ ਰਬਾ ਬਾਬਾ ਬਾਬਾ ਰਬਾ ਸ਼ੰਦਰਬਾ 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 ਰਬਾ ਬਾਬਾ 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 ਬਾਬਾ।